ਜਿਹੜੀ ਆ ਪੰਜਾਬ ਪੁਲਿਸ ਆ ਨਾ, ਐਂ ਪੰਜਾਬ ਪੁਲਿਸ ਬਾਨਵੇਂ ਚ ਵੀ ਸੀ। ਪਰ ਜੇ ਮੈਂ ਇੱਕ ਪੰਜਾਬ ਸਰਕਾਰ ਨੂੰ ਤੇ ਡੀਜੀਪੀ ਨੂੰ ਇਹ ਸਲਾਹ ਦਿੰਨਾ, ਉਦੋਂ ਆ ਜਿਹੜੀ ਪੁਲਿਸ ਆ ਨਾ, ਇਹ ਜਿਹੜੀ ਪੁਲਿਸ ਆ, ਠੀਕ ਆ, ਇਹਨੇ ਲੜਾਈ ਲੜੀ ਆ ਕਿਸੇ ਵੇਲੇ, ਪਰ ਉਦੋਂ ਜਦੋਂ ਸਰਦਾਰ ਬੇਅੰਤ ਸਿੰਘ ਜੀ ਆਏ ਸੀ, ਉਹਨਾਂ ਨੇ ਕਿਹਾ ਸੀ ਵੀ ਜੇ ਇਹ ਇੱਕ ਸੰਤਾਲੀਆਂ ਨਾਲ ਲੜਨਾ ਤਾਂ ਪੰਜਾਬ ਦੇ ਵਿੱਚ ਜਾਓ, ਨਿਕਲੋ ਸਾਰੇ ਡੀਜੀਪੀ ਤੌਰ ਤੇ, ਸਾਰੇ ਐਸਐਸਪੀ ਤੌਰ ਤੇ, ਵੀ ਜਿਹੜਾ ਵੀ ਪਿੰਡ 'ਚ ਜਿਹੜਾ ਵੀ ਪਿੰਡ ਛੇ ਫੁੱਟ ਦਾ ਮੁੰਡਾ ਏ, ਛੇ ਫੁੱਟ ਦਾ ਮੁੰਡਾ ਕੱਦ ਦਾ, ਜਿਹਨੇ ਆ ਕੇ ਇਹਨਾਂ ਦੇ ਮੂੰਹ ਮੋੜਨੇ ਆ, ਉਹ ਭਰਤੀ ਹੋ ਜਾਓ। ਤੇ ਕਮਾਂਡੋ ਖੜੀ ਹੋਈ ਉਦੋਂ, commando first, commando second, commando third, commando fourth, commando fifth, ਪੰਜ ਕਮਾਂਡੋ ਦੀਆਂ ਬਟਾਲੀਅਨਾਂ ਬਣੀਆਂ। ਤੇ ਉਹਦੇ ਵਿੱਚ ਕੋਈ ਪੇਪਰ ਟੈਸਟ ਨਹੀਂ ਸੀ ਪੜ੍ਹਾਈ ਦਾ, ਉਹ 'ਚ ਇਹ ਦੇਖਿਆ ਜਾਂਦਾ ਸੀ ਵੀ ਕਿਹਦਾ ਨਿਸ਼ਾਨਾ ਕਿੰਨਾ ਤੇ ਕੱਦ ਕਿੰਨਾ ਤੇ ਛਾਲ ਕਿੰਨੀ ਮਾਰ ਸਕਦਾ। ਜਿੰਨਾ ਚਿਰ ਉਹ ਪੰਜਾਬ ਦੇ ਮੁੰਡੇ ਭਰਤੀ ਨਹੀਂ ਕਰੋਗੇ, ਇਹ ਗੈਂਗਸਟਰ ਤੁਹਾਤੋਂ ਨਹੀਂ ਖਤਮ ਹੋਣਾ। ਜਿੱਦਣ ਸਾਡੀ ਵਾਰੀ ਆਈ ਸਰਕਾਰ ਦੀ, ਫਿਰ ਕਹਿੰਦਾ ਵਾਰੀ ਆਈ, ਵਾਰੀ ਤਾਂ ਲੋਕਾਂ ਨੇ ਲਿਆਉਣੀ ਆ।
ਤੁਹਾਨੂੰ ਲੱਗਦਾ ਹੈ ਪੰਜਾਬ ਪੁਲਿਸ ਸਮਰੱਥ ਨਹੀਂ ਹੈਗੀ, ਸਮਰੱਥ ਨਹੀਂ ਹੈਗੀ ਪੰਜਾਬ ਪੁਲਿਸ ਜਿਹੜੀ ਇਸ ਟਾਈਮ ਡਿਊਟੀ ਕਰ ਰਹੀ ਹੈ?
ਜਿੱਦਣ ਆਈ, ਮੈਂ ਤਾਂ ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਵੀ ਇਹ ਸਮਰੱਥ ਆ, ਪਰ ਜਿਹੜੀ ਉਮਰ ਆ ਉਹਦਾ ਵੀ ਤਾਂ ਫਰਕ ਆ ਨਾ। ਜਿਹੜੀ ਪੰਜਾਬ ਪੁਲਿਸ ਬਾਨਵੇਂ ਸੀ, ਅੱਜ ਉਹ ਲੋਕ ਰਿਟਾਇਰ ਹੋਣ ਦੇ ਕੰਢੇ ਆ, ਤੇ ਉਹਨਾਂ ਨੇ ਪਰਚੇ ਬਹੁਤ ਵੱਡੇ ਝੇਲੇ, ਉਹਨਾਂ ਨੇ ਐਫ ਆਈ ਆਰਾਂ ਝੇਲੀਆਂ, ਕਿਸੇ ਸਰਕਾਰ ਨੇ ਮਦਦ ਨਹੀਂ ਕੀਤੀ ਉਹਨਾਂ ਦੀ, ਕੋਈ ਸਰਕਾਰ ਉਹਨਾਂ ਦੀ ਕੇਸ ਨਹੀਂ ਲੜੇ, ਉਹ ਜੇਲ੍ਹਾਂ 'ਚ ਬੈਠੇ ਅੱਜ ਜਿਨ੍ਹਾਂ ਨੇ ਲੜਾਈ ਦੇਸ਼ ਦੀ ਲੜੀ। ਮੈਂ ਕੋਈ ਮਾੜੇ ਬੰਦਿਆਂ ਦੀ ਗੱਲ ਨਹੀਂ, ਚਾਰ ਪੰਜ ਜਿਨ੍ਹਾਂ ਨੇ ਗਲਤ ਕੰਮ ਕੀਤੇ ਮੈਂ ਉਹਨਾਂ ਦੀ ਸਪੋਰਟ ਕਰਦਾ, ਪਰ ਜੈਨੂਅਨ ਜੇ ਤੁਸੀਂ ਕਰਨੀ ਆ ਤਾਂ ਤੁਹਾਨੂੰ ਨਵੇਂ ਮੁੰਡੇ, ਚੰਗੇ ਸਪੋਰਟਸਮੈਨ, ਚੰਗੇ ਪਿੰਡਾਂ 'ਚ ਕਿਤੇ ਪੰਜਾਬ 'ਚ ਨੌਜਵਾਨ ਨਹੀਂ ਜਿਹੜੇ ਗਿੱਚੀਆਂ ਤੋਂ ਫੜ ਲੈਣਗੇ। ਇਹ ਇਹ ਜਿਹੜੇ ਇਹ ਇੰਨੇ ਇੰਨੇ ਨੇ ਗੈਂਗਸਟਰ ਜਿਹੜੇ ਆ ਫਿਰਦੇ ਆ, ਪੰਜਾਬ ਦੇ ਸ਼ੇਰ ਮੁੰਡੇ ਜਿਹੜੇ ਪਿੰਡਾਂ ਦੇ ਆ, ਇਹਨਾਂ ਨੂੰ ਗਿੱਚੀਆਂ ਤੋਂ ਫੜ ਕੇ ਚੱਕ ਦੇਣਗੇ ਉੱਤੇ। ਐਂ ਕਮਾਂਡੋ ਆਈ ਸੀ ਜਿਨ੍ਹਾਂ ਨੇ ਚੱਕੇ ਸੀ।
बिट्टू जी, बिट्टू जी, एक केंद्रीय नेतृत्व के साथ।
ਤੇ ਹੋਰ ਮੈਂ ਕਹਿਣਾ, ਉਹਨਾਂ ਨੂੰ ਵੀ ਅਸਲਾ ਮੁਹੱਈਆ ਕਰਾਓ ਜਿਹੜੇ ਇਹ ਗੈਂਗਸਟਰ ਦੇ ਉਲਟ ਲੜਾਈ ਲੜਨ ਨੂੰ ਤਿਆਰ ਆ। ਦੋ ਵੈਪਨ ਉਹਨਾਂ ਨੂੰ, ਦੋ ਏ ਕੇ ਸੰਤਾਲੀਆਂ ਉਹਨਾਂ ਨੂੰ, ਉਹ ਕੱਲੇ ਇਹਨਾਂ ਨੂੰ ਨੇਟ ਜਾਣਗੇ ਪਿੰਡੋਂ ਪਿੰਡ। ਇਹ ਹੋਇਆ ਸੀ ਉਸ ਵੇਲੇ।
बिट्टू जी क्या
ਜਿਹੜੇ ਕਾਨੂੰਨ ਕਾਇਦੇ 'ਚ ਰਹਿ ਕੇ ਕੰਮ ਕਰਨਾ ਚਾਹੁੰਦੇ ਆ, ਉਹਨਾਂ ਨੂੰ ਫੜਾਓ ਵੈਪਨ, ਕਰਨਗੇ ਇਹਨਾਂ ਦੀ ਸਫਾਈ।
बिट्टू जी, केंद्रीय नेतृत्व के साथ एक बार वैसे आप साफ कर चुके हैं कि शियत और बीजेपी का कोई समझौता नहीं होना। क्या दोबारा इस तरह की कोई चर्चा चल रही है या इन फ्यूचर ਕੀ ਰਹੇਗਾ ਸਰ?
ਕਿੱਥੇ ਚਰਚਾ ਚੱਲ ਰਹੀ?
ਸਰ, ਪਾਰਟੀ ਦਾ ਵਿਰੋਧੀ ਵੀ ਕਹਿ ਰਹੇ ਨੇ, ਸ਼ੀਅਤ ਵੀ ਤਿਆਰ ਨੇ ਕਿ ਬਈ ਸਾਨੂੰ ਸਰ,
ਕੌਣ ਤਿਆਰ ਨੇ?
ਆਮ ਆਦਮੀ ਪਾਰਟੀ ਲਗਾਤਾਰ ਇਹ ਗੱਲ ਕਹਿੰਦੀ ਹੈ ਵੀ
ਸ਼ੀਅਤ, ਆਮ ਆਦਮੀ ਪਾਰਟੀ
ਸ਼ੀਅਤ ਕੌਣ ਆ?
ਸ਼੍ਰੋਮਣੀ ਅਕਾਲੀ ਦਲ ਅ,
ਸਰ, ਸੁਖਬੀਰ
ਸ਼੍ਰੋਮਣੀ ਅਕਾਲੀ ਦਲ।
ਸ਼੍ਰੋਮਣੀ ਅਕਾਲੀ
ਬਾਦਲ, ਸ਼੍ਰੋਮਣੀ ਅਕਾਲੀ
ਅੱਛਾ,
ਦਲ ਨੂੰ ਕਹਿੰਦੇ ਨੇ ਜੀ।
ਦਲ ਸਰ।
ਉਹ ਪਤਾ ਨਹੀਂ ਕਿੰਨਾ ਸ਼੍ਰੋਮਣੀ ਅਕਾਲੀ ਦਲ ਕਿੰਨੇ ਨੇ, ਕੋਈ ਇੱਕ ਤਾਂ ਹੋਵੇ ਸ਼੍ਰੋਮਣੀ ਅਕਾਲੀ ਦਲ, ਦੱਸੋ ਕਿਹਦੇ ਨਾਲ ਗੱਲ ਕਰੀਏ? ਕਿੰਨੇ ਅਕਾਲੀ ਦਲ ਨੇ, ਕਿਹਦੇ ਕਿਹਦੇ ਨਾਲ ਤੁਸੀਂ ਗੱਲ ਕਰਦੇ ਫਿਰੋਗੇ? ਨਾਲੇ ਯਾਰ ਤੁਸੀਂ ਇੱਕ ਗੱਲ ਮੇਰੀ ਠੀਕ ਆ, ਤੁਸੀਂ ਬਾਰ-ਬਾਰ ਕਿਉਂਕਿ ਖਬਰ ਬਣਾਉਣੀ ਹੁੰਦੀ ਆ, ਖਬਰ ਇਹੀ ਬਣਨੀ ਹੁੰਦੀ ਆ।